ਅਸੀਂ ਅੱਜ ਪਹੁੰਚੇ ਹਾਂ ਜੀ ਗੁਰਦੁਆਰਾ ਸ਼ਹੀਦਾਂ ਬਾਬਾ ਨਿਹਾਲ ਸਿੰਘ ਜੀ, ਜੋ ਤੱਲਾ ਤੇ ਪਿੰਡ ਦੇ ਬਾਹਰੋਂ ਤੁਹਾਨੂੰ ਦੁਕਾਨਾਂ ਦੇਖਣ ਲੱਗ ਪਣੀਆਂ ਵੀ ਜਹਾਜ਼ ਹਰੇਕ ਪਿੰਡ ਦੇ ਬਾਹਰ ਮੇਰੇ ਹਿਸਾਬ ਨਾਲ ਘਰ 'ਚ ਰੱਖੇ ਪਏ ਆ। ਯੂਥ 'ਚ ਤਾਂ ਅੱਜ ਕੱਲ੍ਹ ਬਹੁਤ ਟ੍ਰੈਂਡ ਆ ਵੀ ਇੱਥੇ ਆ ਕੇ ਜਹਾਜ਼ ਚੜਾਓ ਤੇ ਤੁਹਾਡਾ ਕੰਮ ਬਣ ਜਾਂਦਾ। ਇਹ ਗੱਲ ਬਿਲਕੁਲ ਸੱਚ ਆ। ਮੇਰੇ ਨਾਲ ਦੇ ਮੇਰੇ ਰਿਸ਼ਤੇ ਅੱਜ ਪਹੁੰਚੇ ਆ ਜੀ ਗੁਰਦੁਆਰਾ ਸ਼ਹੀਦਾਂ ਬਾਬਾ ਨਿਹਾਲ ਸਿੰਘ ਜੀ, ਜੋ talan ਸਾਹਿਬ ਕਰਕੇ ਮਸ਼ਹੂਰ ਆ ਪਿੰਡ jalandhar ਦੇ ਵਿੱਚ। ਤੇ jalandhar ਦੇ ਵਿੱਚ ਪਿੰਡ ਹੈਗਾ talan ਸਾਹਿਬ। ਤੇ ਬਾਕੀ ਤੁਸੀਂ ਬਹੁਤ ਰੀਲਾਂ ਦੇਖੀਆਂ ਹੋਣੀਆਂ ਇੰਸਟਾਗ੍ਰਾਮ ਤੇ ਵੀ ਬਹੁਤ ਜ਼ਿਆਦਾ ਮੁੰਡੇ ਜਹਾਜ਼ ਚੜਾਉਂਦੇ ਆ, ਬਾਹਰ ਦਾ ਜਿਹਦਾ ਕੰਮ ਨਹੀਂ ਬਣਦਾ ਇੱਥੇ ਆ ਕੇ ਤੁਸੀਂ ਇੱਕ ਵਾਰ ਜ਼ਰੂਰ ਆਪਣਾ ਜਹਾਜ਼ ਚੜਾਓ। ਤੇ ਹੁਣ ਤਾਂ ਸ਼ਾਇਦ ਮੇਰੇ ਹਿਸਾਬ ਨਾਲ ਬੰਦ ਕਰਤਾ ਸੀ ਪਿੱਛੇ ਜੇ ਗੁਰਦੁਆਰਾ ਸਾਹਿਬ ਨੇ, ਹੈ ਜੱਸ।
ਹੂੰ।
ਬਾਕੀ ਤੁਹਾਨੂੰ ਦਿਖਾਉਂਦੇ ਆ ਜਾ ਕੇ ਅੰਦਰ ਤੇ ਚੱਲਦੇ ਆ ਹੁਣ ਅਸੀਂ। ਤੇ ਬਹੁਤ ਸੋਹਣਾ ਪਿੰਡ ਆ ਤੇ ਪਿੰਡ ਦੇ ਬਾਹਰੋਂ ਤੁਹਾਨੂੰ ਦੁਕਾਨਾਂ ਦੇਖਣ ਲੱਗ ਪਣੀਆਂ ਵੀ ਜਹਾਜ਼ ਹਰੇਕ ਪਿੰਡ ਦੇ ਬਾਹਰ ਮੇਰੇ ਹਿਸਾਬ ਨਾਲ ਘਰ 'ਚ ਰੱਖੇ ਪਏ ਆ ਵੀ ਜਿਹੜੇ ਲੋਕ ਬਹੁਤ ਸ਼ਰਧਾ ਨਾਲ ਚੜਾਉਂਦੇ ਆ, ਜਿਨ੍ਹਾਂ ਦਾ ਕੰਮ ਨਹੀਂ ਬਣਦਾ, ਕਿਸੇ ਵਿਦੇਸ਼ ਜਾਣ ਦੇ ਚਾਹਵਾਨ ਸਾਡੇ ਵਰਗੇ, ਤੇ ਜਹਾਜ਼ ਜ਼ਰੂਰ ਚੜਾਉਂਦੇ ਆ ਇੱਥੇ। ਤੇ ਆਪਾਂ ਤਾਂ ਚਲੋ ਇੱਧਰੋਂ ਲੰਘ ਰਹੇ ਸੀ ਵੀ ਅਸੀਂ ਦਰਸ਼ਨ ਕਰ ਲਈਏ ਤੇ ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਆ। ਹਾਂਜੀ, ਅੱਜ ਨਤਮਸਤਕ ਹੋਣ ਅਸੀਂ ਪਹੁੰਚੇ ਆ ਜੀ jalandhar talan ਸਾਹਿਬ, ਜਿਹੜੇ ਨਾਮ ਨਾਲ ਗੁਰਦੁਆਰਾ ਸਾਹਿਬ ਮਸ਼ਹੂਰ ਹੈ। ਤੇ ਗੁਰਦੁਆਰੇ ਦਾ ਅਸਲ ਨਾਮ ਹੈਗਾ ਜੀ ਗੁਰਦੁਆਰਾ ਸ਼ਹੀਦ ਬਾਬਾ ਨਿਹਾਲ ਸਿੰਘ ਜੀ। ਤੇ jalandhar ਅਸੀਂ ਪਹੁੰਚੇ, ਇੱਥੋਂ ਲੰਘ ਰਹੇ ਸੀ, ਆਪਾਂ ਸੋਚਿਆ ਵੀ ਜੱਸ ਨੂੰ ਮੈਂ ਕਿਹਾ ਮੈਂ ਕਿਹਾ ਚੱਲੀਏ ਆਪਾਂ ਅੱਜ ਵੀਡੀਓ ਬਣਾ ਲੈਂਦੇ ਹਾਂ, ਨਾਲੇ ਮੱਥਾ ਟੇਕ ਆਉਂਦੇ ਹਾਂ। ਉੱਦਾਂ ਸਾਡਾ ਪਤਾ ਨਹੀਂ ਕਦੋਂ ਗੇੜਾ ਵੱਜਣਾ, ਜਾਂ ਫਿਰ ਜਾਂ ਫਿਰ ਬਾਕੀ ਮੁੰਡਿਆਂ ਵਾਂਗੂ ਜੇ ਬਾਹਰ ਜਾਣਾ ਹੋਵੇ ਤਾਂ ਫੇਰ ਜਹਾਜ਼ ਚੜਾਉਣ ਆਵਾਂਗੇ। ਸੋ ਇਹ ਆਪਾਂ ਹਾਸੇ ਮਜ਼ਾਕ ਦੀ ਗੱਲ ਕਰਦੇ ਹਾਂ। ਤੇ ਬਹੁਤ ਹੀ ਜ਼ਿਆਦਾ ਲੋਕੀ ਇਸ ਜਗ੍ਹਾ ਨੂੰ ਮੰਨਦੇ ਆ ਤੇ ਯੂਥ 'ਚ ਤਾਂ ਅੱਜ ਕੱਲ੍ਹ ਬਹੁਤ ਟ੍ਰੈਂਡ ਆ ਵੀ ਇੱਥੇ ਆ ਕੇ ਜਹਾਜ਼ ਚੜਾਓ ਤੇ ਤੁਹਾਡਾ ਕੰਮ ਬਣ ਜਾਂਦਾ। ਇਹ ਗੱਲ ਬਿਲਕੁਲ ਸੱਚ ਆ। ਮੇਰੇ ਨਾਲ ਦੇ ਮੇਰੇ ਰਿਸ਼ਤੇਦਾਰਾਂ ਨੇ ਜੱਸ ਤੇ ਦੋ ਚਾਰ ਮੁੰਡੇ ਮੈਨੂੰ ਹੋਰ ਜਾਣਦੇ ਆ, ਉਹ ਮੇਰੇ ਮੇਰੇ ਨਾਲ ਮੈਂ ਉਹਨਾਂ ਨਾਲ ਆਇਆ ਸੀਗਾ ਵੀ ਇੱਥੇ ਜਹਾਜ਼ ਚੜਾਉਣ ਆਏ ਸੀਗੇ।
ਹਾਂ।
ਉਹਨਾਂ ਦਾ ਕੰਮ ਵਿਚਾਰਿਆਂ ਦਾ ਬਣਦਾ ਨਹੀਂ ਸੀਗਾ ਤੇ ਬੜਾ ਜ਼ੋਰ ਲਾਇਆ ਨਹੀਂ, ਕਹਿੰਦੇ ਖਰੇ ਕਿਸੇ ਨੇ ਕੰਮ ਬਣਦਾ ਜਾਂ ਕੀ, ਇੱਦਾਂ ਕਰ ਦਿੰਦੇ ਆ।
ਹੂੰ।
ਪਿੰਡਾਂ 'ਚ ਬਹੁਤ ਗੱਲਾਂ ਮਸ਼ਹੂਰ ਹੁੰਦੀਆਂ। ਤੇ ਇੱਥੇ ਆਇਆ, ਉਹਨਾਂ ਦਾ ਦੋ ਮਹੀਨਿਆਂ ਦੇ ਵਿੱਚ ਕੰਮ ਬਣ ਗਿਆ। ਇੱਕ ਮੁੰਡਾ ਕੈਨੇਡਾ ਚਲਾ ਗਿਆ ਤੇ ਇੱਕ ਮੁੰਡਾ ਜਰਮਨ ਚਲਾ ਗਿਆ ਮੇਰੇ ਨਾਲ ਦਾ। ਸੋ ਚੱਲਦੇ ਹਾਂ ਹੁਣ ਅਸੀਂ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਤੇ ਆਜੋ। ਹੈਂ ਜੱਸ, ਦੁਕਾਨਾਂ ਵਗੈਰਾ ਤੁਹਾਨੂੰ ਇੱਥੇ ਰੋਡ ਤੇ ਦਿਸਣ ਲੱਗ ਪੈਣੀਆਂ ਆ, ਦੇਖ ਲੈ ਜਿੰਨੀਆਂ ਮਰਜ਼ੀ।
ਹੂੰ। ਹੂੰ।
ਇੱਥੇ ਤੁਹਾਨੂੰ ਹੋਰ ਚੀਜ਼ ਮਿਲੇ ਨਾ ਮਿਲੇ, ਜਹਾਜ਼ ਤੈਨੂੰ ਜ਼ਰੂਰ ਮਿਲਣਗੇ।
ਹੂੰ।
ਤੇ ਆ ਜਾ ਪਹਿਲਾਂ ਦੁਕਾਨਾਂ 'ਤੇ ਚੱਲਦੇ ਹਾਂ। ਆਹ ਦੇਖ, ਆ ਜਾ, ਆਹ ਦੇਖ ਲੈ ਜਹਾਜ਼ ਵਗੈਰਾ ਹੈ।
ਹੂੰ।
ਤੂੰ ਕਿਹੜੀ ਏਅਰਲਾਈਨ 'ਚ ਜਾਣਾ ਆ? ਤੇ ਛੋਟਾ ਵੱਡਾ ਜਹਾਜ਼ ਪਾਵਰ ਏਅਰਲਾਈਨ। ਹੁਣ ਤੈਨੂੰ ਜਾਣਾ ਦੱਸ?
ਨਹੀਂ ਯਾਰ, ਹਾਲੇ ਤਾਂ ਮੇਰਾ ਕੋਈ ਇਰਾਦਾ ਨਹੀਂ ਹੈਗਾ।
ਤੇ ਬਾਕੀ ਤੁਹਾਨੂੰ ਲਿਆਉਣ ਦੀ ਲੋੜ ਨਹੀਂ, ਇੱਥੇ ਤੁਹਾਨੂੰ ਹਰੇਕ ਪਿੰਡ ਦੇ ਵਿੱਚ ਜੋ ਜਦੋਂ ਦਰਵਾਜ਼ੇ ਅੰਦਰ ਐਂਟਰ ਕਰਦੇ ਆ ਪਿੰਡ 'ਚ ਤੇ ਘਰ ਦੇ ਵਿੱਚ ਤੁਹਾਨੂੰ ਬਾਰ-ਬਾਰ ਯਾਰ ਦੇਖਣੇ ਨੂੰ ਮਿਲ ਜਾਣੇ ਆ।
ਹੂੰ।
ਉਹ ਤਾਂ ਆਪਾਂ ਵੀਡੀਓ ਚੱਲ ਅਸਲੀ ਉੱਥੇ ਨਹੀਂ ਬਣਾਈ ਕਿਉਂਕਿ ਅਸੀਂ ਮੋਟਰਸਾਈਕਲ 'ਤੇ ਟਰੈਵਲ ਕਰਦੇ ਸੀਗੇ।
ਹੂੰ। ਹੂੰ।
ਹੁਣ ਆਪਾਂ ਹਰੇਕ ਤੁਹਾਨੂੰ ਆਹ ਦੇਖ ਲੈ ਦੁਕਾਨ ਦੇ ਉੱਪਰ ਤੈਨੂੰ
ਨਹੀਂ, ਜਦੋਂ ਅਸੀਂ ਲੰਘ ਰਹੇ ਸੀ ਉੱਥੇ ਹਰੇਕ ਬੰਦਾ ਲੈ ਕੇ ਬੈਠਾ ਸੀ, ਜਹਾਜ਼ ਹੀ ਲੈ ਕੇ ਬੈਠਾ ਸੀ ਮੋਸਟਲੀ।
ਉਹ ਤੈਨੂੰ ਪਤਾ ਵੀ ਯਾਰ ਜਨਤਾ ਇੱਥੇ ਜ਼ਿਆਦਾਤਰ ਰਹੀ ਜਾਂਦੀ ਆ ਵੀ ਮੰਨਣਾ ਆ ਵੀ ਬਾਹਰ ਦਾ ਕੰਮ ਬਣਦਾ, ਮੰਨਣਾ ਕੀ ਗੱਲ ਹੈ ਹੀ ਸੱਚ ਆ।
ਹੂੰ। ਹੂੰ।
ਤੇ ਜਨਤਾ ਤਾਂ ਹੀ ਆਉਂਦੀ ਆ ਤੇ ਬਹੁਤ ਜ਼ਿਆਦਾ ਤੁਸੀਂ ਰੀਲਾਂ ਵਗੈਰਾ ਤਾਂ ਬਹੁਤ ਦੇਖੀਆਂ ਹੋਣੀਆਂ।
ਹੂੰ।
ਬਾਕੀ ਹੋਰ ਤਾਂ ਬਸ
ਚਲੋ ਬਾਕੀ ਚੱਲਦੇ ਆ, ਮੱਥਾ ਟੇਕਦੇ ਆ ਜਾ ਕੇ।
ਮੱਥਾ ਟੇਕਦੇ ਹਾਂ ਤੇ ਜਿਹਨਾਂ ਹਜੇ ਨਹੀਂ ਪਹੁੰਚੇ ਉਹ ਜ਼ਰੂਰ ਪਹੁੰਚੋ। jalandhar ਦੇ ਕੋਲ ਪਿੰਡ ਪੈਂਦਾ, jalandhar ਦੇ ਵਿੱਚ ਹੀ ਪੈਂਦਾ ਪਿੰਡ talan sahib ਜੀ, ਜਿਹਦੇ ਨਾਮ ਨਾਲ ਮਸ਼ਹੂਰ ਆ। ਪਰ ਅਸਲ ਨਾਮ ਤਾਂ ਤੁਹਾਨੂੰ ਮੈਂ ਦੱਸ ਦਿੱਤਾ ਸੀਗਾ ਪਹਿਲਾਂ ਵੀ ਇਹ ਕੀ ਸੀਗਾ ਗੁਰਦੁਆਰਾ ਸਾਹਿਬ ਦਾ। ਸੋ ਚੱਲਦੇ ਹਾਂ ਹੁਣ ਅਸੀਂ ਮੱਥਾ ਟੇਕਣ ਚੱਲਦੇ ਹਾਂ ਤੇ ਚਲੋ ਸੋ ਕਰੋ ਦਰਸ਼ਨ।
ਮੱਥਾ ਟੇਕਦੇ ਆ।
ਆ ਗਏ ਆ ਜੀ ਆਪਾਂ ਅੰਦਰ, ਦੇਖ ਸਕਦੇ ਹੋ ਤੁਸੀਂ, ਦਰਸ਼ਨ ਕਰੋ ਜੀ ਜਗ੍ਹਾ ਦੇ ਤੇ ਚੱਲਦੇ ਆ, ਤੁਹਾਨੂੰ ਅੱਗੇ ਵੀ ਦਿਖਾਉਂਦੇ ਆ। ਅੰਦਰ ਵੀ ਕਿਹਾ ਸੀਗਾ ਵੀ ਮਰਿਆਦਾ ਰੱਖੋ, ਫੋਨ ਨਾਲ ਵੀਡੀਓ ਬਣਾਓ, ਤੇ ਆਪਾਂ ਅੰਦਰ ਬਣਾਈ ਨਹੀਂ ਇੱਥੇ, ਹੁਣ ਬਾਹਰ ਬਾਹਰ ਹੀ ਮੈਂ ਕਿਹਾ ਬਣਾਉਂਦੇ ਆ vlog ਯਾਰ।
ਹੂੰ ਹੂੰ
ਬਾਕੀ ਬਹੁਤ ਅੰਦਰ ਜਾ ਕੇ ਸਕੂਨ ਮਨ ਨੂੰ ਮਿਲਿਆ ਯਾਰ, ਸਹੀ ਗੱਲ। ਇਹ ਇੱਧਰ ਜਿਹੜਾ ਲਿਖਿਆ ਆ ਵੀ ਵੀਡੀਓ ਬਣਾਉਣਾ ਸਖਤ ਮਨਾ ਆ ਅੰਦਰ ਜਾ ਕੇ, ਕਿਉਂਕਿ ਜਨਤਾ ਫਿਰ ਹੂੜ ਮੱਤ ਕਰਦੀ ਆ, ਵੀਡੀਓ ਬਣਾਉਣ ਦੇ ਵੀ ਸੈਂਸ ਨਹੀਂ ਹੁੰਦੀ, ਫਿਰ ਇਦਾਂ ਹੀ ਜਾ ਕੇ ਕੈਮਰੇ ਮੂਹਰੇ ਬਾਰ-ਬਾਰ ਕੱਢੀ ਜਾਣੇ ਆ।
ਹੂੰ ਉੱਥੇ ਲਿਖਿਆ ਤੁਹਾਨੂੰ ਦਿਖਾ ਦਿੰਦੇ। ਹੂੰ
ਮੱਥਾ ਤਾਂ ਆਪਾਂ ਟੇਕ ਲਿਆ, ਹੁਣ ਦੇਖਦੇ ਆ ਯਾਰ ਵਾਲ ਕਟਾਣੇ ਆ, ਤੂੰ ਤਾਂ ਕਟਾ ਲਏ ਆ, ਤੂੰ ਤਾਂ ਮੁੱਛਾਂ ਮੱਛਾਂ ਕਟਾ ਕਟਾਤੀਆਂ ਆ। ਉਹ vlog ਤਾਂ ਜਨਤਾ ਨੇ ਦੇਖ ਲਿਆ ਸੀਗਾ। ਤੇ ਯਾਰ ਮੈਂ ਵੀ ਵਾਲ ਕਟਾਣੇ ਆ ਹੁਣ, ਦੋ ਤਿੰਨ ਪ੍ਰੋਗਰਾਮ ਆ ਗਏ ਆ, ਉੱਥੇ ਵੀ ਅਟੈਂਡ ਕਰਨੇ ਪੈਣੇ ਆ। ਵਾਲ ਕਟਾ ਕੇ ਸੋਹਣਾ ਸੁਨੱਖਾ ਜਿਹਾ ਮੁੰਡਾ ਫਿਰ ਬਣ ਜਾਂਦਾ ਆ, ਹੈਂ ਗਲੋ ਜਿਹੀ ਆ ਜਾਂਦੀ, ਪਤਾ ਨਹੀਂ ਫੇਸ ਤੇ ਕੀ ਚੱਕਰ ਆ। ਤੇ ਉਹ ਵੀ ਅੱਜ ਕਰਦੇ ਆ ਤੇ ਚੱਲਦੇ ਆ ਹੁਣ। ਮੱਥਾ ਅਸੀਂ ਟੇਕ ਲਿਆ ਜੀ ਤੇ ਹੁਣ ਚੱਲਦੇ ਆ ਆਪਾਂ ਪਿੰਡ ਵੱਲ ਨੂੰ, ਚਾਲੇ ਪਾਉਂਦੇ ਆ।
ਟਾਈਮ ਬਥੇਰਾ ਹੋ ਗਿਆ, ਚਾਰ ਵੱਜ ਗਏ।
ਚਾਰ ਵੱਜ ਗਿਆ ਸਵੇਰ ਦਾ, ਕਿੰਨੇ ਛੇ ਵਜੇ ਨਿਕਲ, ਸਾਢੇ ਸਾਢੇ ਕੁ ਛੇ ਵਜੇ ਦਾ ਨਿਕਲੇ ਹੋਵਾਂ ਆਪਾਂ ਤੇ ਚੱਲਦੇ ਆ ਹੁਣ।
ਹੂੰ।
ਘਰ ਦੇ ਵੀ ਕਹਿੰਦੇ ਨੇ ਪਤਾ ਨਹੀਂ ਕਿੱਥੇ ਨਿਕਲ ਗਏ ਉਹ ਸਵੇਰ ਦੇ ਹੀ ਅੱਜ। ਆ ਦੇਖੋ ਜਿਮ ਲਵਰਸ ਆ ਆ ਪੂਰੇ ਸਾਡੇ ਪਿੰਡ ਦੇ ਅਸਲੀ ਜਿਮ ਲਵਰ, ਬਾਕੀ ਤਾਂ ਬਸ ਹਲਕੇ ਹੀ ਆ। ਆਓ ਮਾਈ ਗੋਡ, ਉਹ ਚੈੱਕ ਕਰੋ, ਓਹੋ ਕੀ ਬਾਤ ਆ ਨਿਆਣੇ। ਲੈਟਸ ਉਹ ਉਹ ਚੈੱਕ ਕਰੋ, ਲੈਗ ਡੇ ਲੱਗ ਰਿਹਾ ਮੁੰਡਿਆਂ ਦਾ। ਉਸਤਾਦ ਤੇਰਾ ਕੀ ਲੱਗਦਾ ਪਿਆ? ਵੇਟ ਵੇਟ ਦੇਖੋ ਕੱਢ ਕੱਢ ਕੇ ਬੰਦੇ, ਕਹਿੰਦਾ ਵੇਟ ਘੱਟ ਆ ਹਜੇ ਬੜੀ ਆ। ਬਾਕੀ ਨਾਲ ਪੂਰੀ ਸਪੋਰਟ ਕਰਨ ਨੂੰ ਪਹੁੰਚੇ ਆ ਬੰਦੇ ਇਹਨਾਂ ਦੇ, ਤੇ ਇਹਨਾਂ ਦਾ ਅੱਜ vlog ਪੂਰਾ ਪੈਣਾ ਆ ਕੱਲ ਨੂੰ trending ਚ। ਆ ਲੈ ਵਾਹ ਵੀ ਵਾਹ। ਸੋ ਬੱਚੇ ਲਾ ਰਹੇ ਆ ਜਿਮ ਜੀ ਤੇ ਅੱਜ ਦਾ vlog ਕਰਦੇ ਆ ਇੱਥੇ ਸਮਾਪਤ। ਬੱਚਿਆਂ।